ਇਹਦੀ ਸਰਕਾਰ ਜੋਗ ਮੇਰੇ ਬਜ਼ੁਰਗ ਸਹਿਬਾਨ ਨੂੰ ਮੇਰੇ ਆਵਾ ਮੇਰੇ ਨੌਜਵਾਨ ਸਾਥੀਓ ਬਲਾਹ ਅਤੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਇਸ 200 ਦਿਨ ਦੇ ਅੰਦੋਲਨ ਦੇ ਭਾਰਤਾਂ ਦੀ ਜਿਹੜੀ ਗੱਡੀ ਆ ਜਿਹੜਾ ਟੈਂਟੀ ਕਰਕੇ ਰੱਖਤੀ ਕੱਲੀਆਂ ਭਾਰਤਪੁਰ ਦੇ ਜਣਾ ਨੇ ਇਸ ਤੋਂ ਉਹਨੇ ਪਕੜੀਆਂ ਕਿਉਂਕਿ ਆਉਣ ਵਾਲੇ ਜਨਾਂ ਦੇ ਵਿੱਚ ਕਾਹਦੇ ਜਿਹੜਿਆ ਝੋਨਾ ਪੂਜਾ ਮਾਰ ਗਿਆ ਉਹਨਾਂ ਨਾਲ ਜਿਨ੍ਹਾਂ ਦੇ ਵਿੱਚ ਇੱਥੇ ਪੱਟੇ ਇਕੱਠ ਹੋਣਿਆ ਪੱਟੇ ਸੰਘਰਸ਼ ਦੀ ਚਾਰੀ ਹੋਣੀਆ ਇਸ ਕਰਕੇ ਜੜਾ ਦੀਆਂ ਪੰਜਾਬ ਦੀਆਂ ਜਾਂ ਪੰਜਾਬ ਦੀ ਸਰਕਾਰ ਦੇ ਪੰਜਾਬ ਦੇ ਭਗਵੰਤ ਮਾਨ ਦੇ ਪੱਟੇ ਨੇ ਇੱਥੇ ਕਿਵੇਂ ਸਾਡੇ ਕਿਸਾਨ ਲੀਡਰਾਂ ਦੇ ਉੱਪਰ ਐਨਆਈਟੀ ਕੱਚੇ ਡੇਟਾ ਮਾਰ ਰਹੀ ਆ ਨਾਲ ਜਾ ਕੇ ਜਿਹੜੀ ਪੰਜਾਬ ਪੁਲਿਸ ਕਿਵੇਂ ਡੇਟਾ ਮਲਵਾ ਰਹੀ ਆ ਵੀ ਇਹ ਸਰਦੋਲ ਨੂੰ ਅਸੀਂ ਕਮਜ਼ੋਰ ਕਰਨਾ ਪਤਾ ਨਹੀਂ ਇਹ ਲੀਡਰਾਂ ਨੂੰ ਇੱਕ ਸੌ ਲੀਡਰ ਨੂੰ ਅਸੀਂ ਡਰਾਵਾਂਗੇ ਇਹ ਧੁੱਲ ਜੇ ਭਗਵੰਤ ਮਾਨ ਕਲੇ ਸੈਂਟਰ ਸਰਗਰਮਟ ਭੁੱਲ ਕੇ ਕਿਤਰੀ ਧੌਂ ਤੋਂ ਜ਼ਿਲ੍ਹਾ ਪਹਿਲਾਂ ਵੀ ਕੱਟਿਆ ਤੇ ਹੁਣ ਵੀ ਕੱਟਾ ਗਿਆ ਹੁਣਾਂ ਦੇ ਵਿੱਚ ਵੀ ਕਿਵੇਂ ਜਿਹੜੇ ਸਾਦੇ ਜ਼ਮੀਨਾਂ ਨੂੰ ਖਰਾਬ ਕੀਤਾ ਜਾ ਰਿਹਾ ਹੈ ਕਿਵੇਂ ਜਿਹੜੇ ਸਾਦੇ ਜ਼ਮੀਨਾਂ ਦੇ ਉੱਪਰ ੱਟਕੇ ਨਾਲ ਰੋਡ ਬਣਾਇਆ ਜਾ ਰਹੇ ਨੇ 1 ਕਰੋੜ 5 ਲੱਖ ਜਮੀਨ ਜਿਹੜੀ ਸਾਡੀ ਸਲਾ ਖੇਤੀਬਾੜੀ ਵਾਲੀ ਹੈ ਅੱਜ 60 ਲੱਖ ਜਿਹੜੀ ਜ਼ਮੀਨ ਕੱਢੀ ਖੇਤੀਬਾੜੀ ਹੈਟਰ ਹੈਗੀ ਇਸ ਕਰਕੇ ਪੰਜਾਬ ਦੇ ਨੌਜਵਾਨੋ ਪੰਜਾਬ ਦੇ ਲੋਕਾਂ ਦਾ ਬੇਇਰਤ ਕਰਦਾ ਤੇ ਆਲ ਨਾਲ ਤੇਰੇ ਨਾਲ ਵਿੱਚ ਨੌਜਵਾਨੋ ਆਪਾਂ ਇੱਥੇ ਪੱਟੇ ਕੱਟ ਵਧਾਈਏ ਗੱਲਾਂ ਮੇਰੇ ਕੋਲੇ ਆ ਕੇ ਕਰ ਲੱਗ ਜਿੰਦੇ ਭਾਈ ਸਾਡਾ 30 ਲੱਖ ਪਸ ਗਿਆ ਸਾਡਾ 50 ਲੱਖ ਪਸ ਗਿਆ ਲੋੜ ਹੈ ਇੱਥੇ ਜਿਹੜੀਆਂ ਆਪਣੀਆਂ ਜ਼ਮੀਨਾਂ ਨੂੰ ਬਚਾਉਣ ਦੀ ਲੜਨੀ ਲੜਾਈ ਸੀ ਲੋੜ ਹੈ ਇਸ ਕਰਕੇ ਨੌਜਵਾਨੋ ਆਓ ਆਪਾਂ ਆਪਣੇ ਬਾਪੂਦਰ ਨਾਲ ਮੋਢੇ ਨਾਲ ਮੋਢਾ ਲਾ ਕੇ ਕਰੀਏ ਕਿਵੇਂ ਜਿਹੜੇ ਪੰਜਾਬ ਦੇ ਉੱਪਰ ਹਮਲੇ ਕਰ ਰਹੇ ਨੇਗੇ ਕਿਵੇਂ ਜਿਹੜੇ ਕੰਗੜਾ ਵਰਕਿਆ ਜਿਹੜੇ ਕਿ ਧੁੱੱਕੀ ਦੀਆਂ ਆਵਾਜ਼ਾਂ ਨੇ ਜਿਨ੍ਹਾਂ ਨੇ ਕੋਈ ਕਰਤਾਰ ਨਹੀਂ ਹੈਗਾ ਆ ਸਾਡਿਆ ਮਾਈ ਭਾਤਰ ਤੇ ਮਾਮਾ ਬਾਪੂ ਸਾਹਿਬ ਜਿੱਥੇ ਨੇ ਕਿਹਾ ਕਿਨੋਂ ਸਾਡੀ ਕਰਤਾਰ ਤੁਸੀਂ ਪੰਜਾਬ ਦੀ ਕਰਤੇ ਲੱਖਿਆ ਹੋਈਆਂ ਲੱਗੀਆਂ ਜੋ ਕੁਛੋ ਬੋਲ ਰਹੀਆਂ ਨੇ ਕਿਆ ਜੋ ਕੁਝੋ ਕੰਕੜਾ ਵਰਗੇ ਕਰ ਰਹੀਆਂ ਨੇ ਕਿਆ ਪਰ ਮੈਂ ਗੱਲ ਕਹਿਣਾ ਚਾਹਣਾ ਜੋ ਭਾਰਤ ਵਾਲੇ ਜੋ ਪੁੱਟੇ ਰੱਖੇ ਹੋਏ ਨੇ ਪਾਰਕ ਜਿਹੜਾ ਬੋਲਦੇ ਨੇ ਨਾ ਉਹਨਾਂ ਪੰਜਾਬ ਵਾਲੇ ਹਕੂਮਤ ਵੀ ਚੁੱਪ ਕਰ ਜਾਂਦੇ ਨੇ ਕਿਥੇ ਤਾਂ ਉਹ ਡੱਬ ਡੱਬ ਰੋਸ ਹੋਣਾ ਚਾਹੀਦਾ ਸੋ ਸਾਡੇ ਸਿੱਖਾਂ ਉੱਪਰ ਸਾਡੇ ਸਾਰੇ ਸਾਥੀ ਆਓ ਜੋ ਸਾਡੇ ਕਿਸਾਨਾਂ ਉੱਪਰ ਕਿਸਾਨਾਂ ਸਾਧ ਰਹੀ ਆ ਪੰਜਾਬ ਸਰਕਾਰ ਪੰਜਾਬ ਦੇ ਮੁੱਖ ਮੰਤਰੀ ਦਾ ਇੱਕ ਬਿਆਨ ਨਹੀਂ ਆਇਆ ਜੋ ਕੁਛੋ-ਕੁਛ ਬੋਲ ਰਹੀ ਹੈ ਜੋ ਸਾਡੇ ਕਿਸਾਨਾਂ ਦੇ ਆਗੂਆਂ ਦੇ ਉੱਪਰ ਤੁਸੀਂ ਦੇਖਿਆ ਕਿ ਘਰੇ ਐਡਾਈਆ ਰੇਡਾਂ ਮਾਰ ਰਹੀ ਹੈ ਪਿਛਲੇ ਦਿਨਾਂ ਦੇ ਵਿੱਚ ਸਾਡਾ ਬਾਪੂ ਜਗੀਰ ਸਿੰਘ ਟੱਲੇਵਾਲ ਦਿੱਲੀ ਏਅਰਪੋਰਟ ਤੇ ਕਿਰਾਇਆ ਗਿਆ ਤੇ ਸਾਡੇ ਸਰਪਾਤਾ ਸਾਹਿਬ ਤੇ ਰਹਿ ਗਏ ਜੋ ਕਿ ਉਹ ਜੋ ਪਰ ਪੰਜਾਬ ਦੇ ਮੁੱਖ ਮੰਤਰੀ ਦਾ ਕੋਈ ਬਿਆਨ ਨਹੀਂ ਆਇਆ ਅੰਦਰੋਂ ਕਹੂਗਾ ਰੋਡ ਡਰਾਮਾ ਕਰੀ ਜਾਂਦਾ ਮਾਂ ਕਿਸਾਨਾਂ ਨਾਲ ਮਾਂ ਕਿਸਾਨਾਂ ਨਾਲ ਤੜਕੇ ਉੱਠ ਕੇ 9 ਵਜੇ ਪਹਿਲਾ ਬਿਆਨ ਪਹਿਲਾ ਐਡਾ ਬੜਾ ਕੰਪਸੇਤਾ ਮਾਂ ਦਾ ਪੁੱਤ ਆਖਿੰਦ ਕਰ ਕਾਪੀ ਰੋੜੀ ਜਾਂਦਾ ਇਸ ਕਰਕੇ ਮੇਰੀ ਬੇਨਤੀ ਹੈ ਮੇਰੇ ਨਮਜਵਾਨ ਆਕੂਆਂ ਨੂੰ ਤੇ ਆ ਮਾਂਵਾਂ ਨੂੰ ਬਰੇ ਲੋਕਾਂ ਨੂੰ ਬੇਨਤੀ ਹੈ ਕਿ ਆਓ ਆਪਾਂ ਇੱਥੇ ਕੱਟਦੇ ਹੋ ਕੇ ਲੜੀਏ ਕਿ ਪਹਿਲਾਂ ਨਪਾਲ ਬਾਰੇ ਜਿਹੜਾ ਹਾਲਾਤਿਆਂ ਆਉਣ ਵਾਲੇ ਸਮੇਂ ਦੇ ਵਿੱਚ ਸਾਰਿਆਂ ਦੇ ਜਿਹੜੇ ਚਿਹਰੇ ਨੇ ਉਹ ਨੰਗੇ ਕਰ ਦਲੇ ਇਸ ਅੰਦੋਲਨ ਨੇ ਇਸ ਛੋਟੇ ਸੰਘਰਸ਼ ਨੇ ਪਤਾ ਲੱਗ ਜਾਣਾ ਵੀ ਕੌਣ ਪੰਜਾਬ ਦੇ ਲੋਕਾਂ ਦੀ ਲੜਾਈ ਲੜਦਾ ਹੈ ਤੇ ਕੌਣ ਦਾ ਪੰਜਾਬ ਨੂੰ ਵੇਚਣ ਤੇ ਆ ਇਸ ਕਰਕੇ ਭਰਾਵੋ ਅੱਜ ਰਾਤੋਂ ਦੇ ਰਾਤੋਂ ਦੇ ਨਾਜਵਾਨੋ ਮਸਲਾ ਵਾਰ-ਵਾਰੀ ਦਾ ਕਰੀ ਚੱਲੋ ਆਓ ਇੱਥੇ ਪੰਜਾਬ ਦੀ ਧਰਤੀ ਨੂੰ ਬਚਾਉਣ ਲਈ ਲੜੀਏ ਆਓ ਜੋ ਸਾਡੇ ਪੰਜਾਬ ਦੇ ਉੱਪਰ ਹਮਲੇ ਹੋ ਰਹੇ ਨੇ ਜੋ ਸਾਡੇ ਸਿੱਖਾਂ ਦੇ ਉੱਪਰ ਹਮਲੇ ਹੋ ਰਹੇ ਨੇ ਉਹਨਾਂ ਹਮਲੇ ਦਾ ਮੂੰਹ ਤੋੜਵਾ ਜਵਾਬ ਦੇਈਏ ਆਉਣ ਵਾਲੇ ਦਿਨਾਂ ਦੇ ਵਿੱਚ ਅੱਜ ਜਿਹੜੇ ਕੰਗਣਾ ਵਰਕੇ ਜਾਂ ਜੋ ਵੀ ਸਾਡੇ ਧਰਤੀਆਂ ਦੇ ਖਿਲਾਫ ਜ਼ਹਿਰ ਉਤਾਰਦੇ ਨੇ ਉਹਨਾਂ ਦਾ ਮੂੰਹ ਤੋੜਵਾ ਜਵਾਬ ਜੜਾ ਇਕੱਠੇ ਹੋ ਕੇ ਕੋਈ ਪਾਸੇ ਨਕੜਾ ਛੱਡ ਕੇ ਕਿੱਥੇ ਕਿੱਧਰ ਆਉਣ ਦਾ ਸਮਝ ਵਿੱਚ ਲੱਗਿਆ ਲੜੀਏ ਕੁੜਾ ਸਾਨਾ ਦਾ ਬਹੁਤ ਬਹੁਤ ਧੰਨਵਾਦ ਆਉਣ ਲਈ ਜਿਹਨਾਂ ਵਿੱਚ ਬੱਟੇ ਕਾਫਲੇ ਲੈ ਕੇ ਆਏ ਜੀ ਸਾਡੇ ਕਿਸਾਨੋ ਤੁਹਾਨੂੰ ਬਹੁਤ ਬਹੁਤ ਧੰਨਵਾਦ ਆ ਬੇਨਤੀ ਕਰਦਾ ਬਸ ਨਾਲ ਤੇ ਕੋਈ ਕਿਹ ਜੁਨੀਆਂ ਵੀ ਸਾਡੇ ਆ ਕਿਸਾਨ ਜੱਥੇ ਬੰਗੀਆਂ ਨਹੀਂ ਆ ਜੁਨੀਆਂ ਹੋਰ ਨਹੀਂ ਆ ਮੇਰੀ ਵੇਡ ਤੇ ਵੀ ਇਕੱਠੇ ਹੋ ਗਏ 200 ਦਿਨ ਤੇ ਅੰਦੋਲਨ ਨੇ ਭਾਰਤਾਂ ਮੂਟੇ ਨੂੰ ਕਰਕੇ ਮਾਰੀ ਬੜੇ ਵੱੱਗਿਆ ਸਾਤੇ ਅੰਦੋਲਨ ਚੱਲ ਰਿਹਾ ਬੜੀ ਵੱੰਗਿਆ ਜਗ੍ਹਾ ਤੇ ਅੰਦੋਲਨ ਚੱਲ ਰਿਹਾ ਆਪੋ ਆਪਣੇ ਮੱਤ ਪੇਡ ਭਲਾ ਦੋ ਬੱਟੇ ਕਾਫਲੇ ਵੱਡੀਆਂ ਪੀਰਾ ਬੱਟੇ ਇਕੱਠ ਕਰ ਲੋ ਕਿੱਕਟ ਇਕੱਠੇ ਹੋ ਜਾਓ ਚਲੋ ਠੀਕ ਆ 32 ਨਾ ਕਰ 35 ਜੱਥੇ ਬੰਦਿਆ ਨੇ ਜਿੱਥਿਆਂ ਬਜੱਥੇ ਬੰਦੇ ਨੇ ਕੋਈ ਗੱਲ ਨਹੀਂ ਪਹਿਲਾਂ ਉਹ ਇਕੱਠੇ ਹੋ ਕੇ ਆਪ ਆਪਣੇ ਮੱਤ ਭੇੜ ਭਰਾ ਕੇ ਇਕੱਠੇ ਹੋ ਕੇ ਜਿਹੜੀ ਇਹ ਲੜਾਈ ਲੜੀਏ ਤੇ ਜਿੱਤ ਕੇ ਮੁੜਾਂਗੇ ਅਮਰ ਵੀ ਲਾਵਾਂਗੇ ਪੰਜਾਬ ਦੇ ਜ਼ਮੀਨਾਂ ਹੀ ਬਚਾਵਾਂਗੇ ਪੰਜਾਬ ਉੱਪਰ ਹੋ ਰਹੇ ਹਮਲੇ ਹੀ ਬਚਾਵਾਂਗੇ ਹੱਥ ਵੰਡ ਕੇ ਬੜੀ ਸਾਰੇ ਕਿਸਾਨੋ ਉੱਤੋਂ ਉੱਤੇ ਬੇਲਤੀਆ ਵੀ ਬਹੁਤ ਕੁਝੇ 200 ਦੰਦਾਂ ਦੋਲਦੇ ਵਿੱਚੋਂ ਫਟਿਆ ਆਪਾਂ ਨੇ ਮੂੰਹ ਤੇ ਮੂੰਹ ਮਾਰਿਆ মিডিਆ ਰਾਹੀਂ ਮੇਰੀ ਆਵਾਜ਼ ਜਾਊਗੀ ਵੀ ਆਪਾਂ ਇਕੱਠੇ ਹੋ ਕੇ ਇਹਨਾਂ ਅੰਦੋਲਨ ਨੂੰ ਲੜੀਏ ਆਪਾਂ ਆਪਣੇ ਮੱਤ ਭੇਜ ਭਰਾ ਕੇ ਨਾ ਆਪੋ ਦੇ ਨਾਲ ਬੈਠਣ ਦੂਜੀ ਆਗੂ ਆ ਕਿੱਥੇ ਜਾਣਗੇ ਤੁਸੀਂ ਲੋਡੇ ਨਾਲਾ ਮੋਢੇ ਨਾਲ ਮੋਢਾ ਨਾਲ ਖੜਿਆ ਤੇ ਅੰਦੋਲਨ ਚੜ੍ਹਦੀ ਕਲਾ ਦੇ ਵਿੱਚ ਲੈਣਾ ਵੋਈ ਗੁਰਜੀਤ ਦਾ ਖੜਦਾ ਜੈ